ਕਾਰਪੋਰੇਟ ਘਰਾਣੇ ਵਾਲੇ ਆ, ਇਹ ਕਰੋੜਾਂ ਰੁਪਈਆ ਦੇ ਕੇ ਆਪਣੇ ਐਮਪੀ ਬਣਾ ਲੈਂਦੇ ਆ। ਡੱਲੇਵਾਲ ਨੇ ਲੋਕਾਂ ਦੇ ਪੁੱਤ ਮਰਵਾ ਦਿੱਤਾ ਆ। ਮੈਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਕਹਿੰਦਾ ਆ, ਤੁਸੀਂ ਸ਼ਰਮ ਕਰੋ।
ਹਾਂਜੀ, ਖਨੌਰੀ ਬਾਰਡਰ ਤੋਂ ਜੁੜੇ ਹੋਏ ਆ ਤੁਹਾਡੇ ਨਾਲ। 9:30 ਦਾ ਸਮਾਂ ਰਾਤ ਦੇ ਹੋ ਚੁੱਕਿਆ ਤੇ 9-10 ਡਿਗਰੀ ਦੇ ਨੇੜੇ ਤੇੜੇ ਆ ਇੱਥੇ ਹੁਣ ਜਿਹੜਾ ਤਾਪਮਾਨ ਹੋਣਾ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ 9:30 ਵਜੇ ਰਾਤ ਦੇ ਨੌਜਵਾਨ ਤੇ ਕਿਸਾਨ ਰਲ ਮਿਲ ਕੇ ਜਿਹੜਾ ਉਹ ਰੋਟੀ ਦੀ ਸੇਵਾ ਕਰ ਰਹੇ ਨੇ। ਕੋਈ ਰਲ ਮਿਲ ਕੇ ਕੋਈ ਆਟਾ ਗੁੰਨ ਰਿਹਾ, ਕੋਈ ਪੇੜੇ ਕਰ ਰਿਹਾ, ਕੋਈ ਵੇਲ ਰਿਹਾ, ਕੋਈ ਰੋਟੀ ਚੋਪੜ ਰਿਹਾ, ਕੋਈ ਥੱਲ ਰਿਹਾ। ਰਲ ਮਿਲ ਕੇ ਜਿਹੜਾ 9:30 ਵਜੇ ਵੀ ਕਿਸਾਨ, ਜਿਹਨੂੰ ਅੰਨਦਾਤਾ ਕਿਹਾ ਜਾਂਦਾ, ਉਹ 9:30 ਵਜੇ ਖਨੌਰੀ ਬਾਰਡਰਾਂ ਤੇ ਅੰਦੋਲਨ ਦੇ ਵਿੱਚ ਜਿਹੜਾ ਇਸ ਟਾਈਮ ਰੋਟੀ ਬਣਾ ਰਿਹਾ। ਜੇ ਕਿਸਾਨ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਜਿਹਨੂੰ ਅੰਨਦਾਤਾ ਵੀ ਕਿਹਾ ਜਾਂਦਾ, ਸਾਰਾ ਸਾਲ ਹੱਡ ਤੋੜਵੀਂ ਕਮਾਈ ਖੇਤਾਂ ਦੇ ਵਿੱਚ ਵੀ ਹੁੰਦੀ ਆ, ਤਾਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਵੀ ਇੰਨੀ ਵੱਡੀ ਠੰਡ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਵੀ ਜਿਹੜੇ ਕਿਸਾਨ ਆ ਉਹ ਰੋਟੀ ਪਾਣੀ ਬਣਾਉਣ ਦੇ ਲਈ ਸੜਕਾਂ ਤੇ ਮਜਬੂਰ ਨੇ। ਤਾਂ ਅਸੀਂ ਇਹਨਾਂ ਕਿਸਾਨਾਂ ਦੇ ਨਾਲ ਗੱਲ ਕਰਦੇ ਹਾਂ। ਜੀ, ਤੁਹਾਡਾ ਕੀ ਨਾਮ ਆ ਜੀ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਇੱਥੇ?
ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਨਰਲ ਸਕੱਤਰ ਬਲਾਕ ਚੋਗਾਵਾਂ, ਭਾਰਤੀ ਕਿਸਾਨ ਯੂਨੀਅਨ BKU Sidhupur, Amritsar ਤੋਂ ਸਰਦਾਰ ਪਰਵਿੰਦਰ ਸਿੰਘ ਜੀ ਬਾਲ ਇਸ ਲੰਗਰ ਦੀ ਸੇਵਾ ਨਿਭਾ ਰਹੇ ਨੇ ਜ਼ਿਲ੍ਹੇ ਤੌਰ ਤੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਇਸ ਕਿਸਾਨ ਦੇ ਉੱਤੇ ਅਤਿਆਚਾਰ ਕਰ ਰਹੇ ਜੇ। ਜਿਹੜਾ ਕਿਸਾਨ ਪਹਿਲਾਂ ਆਪਣੇ ਇੱਕ ਬੀਜ ਨੂੰ ਸੋਧ ਕੇ ਰੱਖਦਾ, ਫਿਰ ਉਹਨੂੰ ਕਣਕ ਨੂੰ ਬੀਜਦਾ, ਫਿਰ ਉਹਨੂੰ ਕਿਸਾਨ ਤੇ ਮਜ਼ਦੂਰ ਦੋਵੇਂ ਰਲ ਕੇ ਉਸ ਕਣਕ ਨੂੰ ਬੀਜ ਕੇ ਉਸ ਨੂੰ ਜਵਾਨ ਕਰਦੇ ਆ। ਫਿਰ ਕਿਸਾਨ ਤੇ ਮਜ਼ਦੂਰ ਦੋਵੇਂ ਉਸ ਕਣਕ ਨੂੰ ਵੱਢ ਕੇ ਘਰ ਲਿਆਉਂਦੇ ਆ। ਫਿਰ ਉਹਨੂੰ ਕੋਈ ਵਾਧੀ ਆਪਣੀ ਜਿਹੜੀ ਕਣਕ ਆ, ਉਹਨੂੰ ਇੱਕ ਸ਼ਾਹੂਕਾਰ ਦੇ ਕੋਲ ਲੈ ਕੇ ਜਾਂਦੇ ਆ। ਉੱਥੇ ਵੀ ਪੱਲੇਦਾਰ ਅਤੇ ਸ਼ਾਹੂਕਾਰ ਵੀ ਜ਼ਿਮੀਂਦਾਰ ਆ, ਉਹ ਦੋਵੇਂ ਇਸ ਨੂੰ ਸੋਧ ਕੇ, ਇਸ ਨੂੰ ਸਾਫ਼ ਕਰਕੇ ਅਗਾੜੀ ਵਿਕਰੀ ਕਰਕੇ ਤੇ ਕਿਸਾਨ ਦੇ ਹੱਕ ਦੇ ਵਿੱਚ ਥੋੜਾ ਬਹੁਤਾ ਜਿਹੜਾ ਆ ਉਹ ਮਿਲਦਾ ਆ। ਜੇ ਉਹ ਕਿਸਾਨ ਨੂੰ ਪੂਰਾ ਮੁੱਲ ਮਿਲ ਜਾਵੇ ਤਾਂ ਕਿਸਾਨ ਕਦੀ ਫਾਹ ਲੈ ਕੇ ਨਹੀਂ ਮਰੂਗਾ। ਇਹ ਕਿਸਾਨ ਆ, ਆਹ ਜਿਹੜਾ ਆਟਾ ਆ, ਇਹਨੂੰ ਪਹਿਲੋਂ ਕਣਕ ਨੂੰ ਜਦੋਂ ਪੀਹ ਕੇ ਲੈ ਕੇ ਆਉਂਦਾ ਆ, ਉਦੋਂ ਉਹ ਚੱਕੀ ਵਾਲਾ ਵੀ ਉਹਦੇ ਵਿੱਚੋਂ ਆਪਣੀ ਕਮਾਈ ਕਰਕੇ ਆਪਣਾ ਢਿੱਡ ਦਾ ਗੁਜ਼ਾਰਾ ਕਰਦਾ ਏ। ਉਹ ਫਿਰ ਗਰੀਬ ਤੇ ਮਜ਼ਦੂਰ ਦੇ ਹਰ ਇੱਕ ਦੇ ਘਰ ਉਹਨੂੰ ਤਗੜੇ ਲੋਕ ਵੀ ਖਾਂਦੇ ਆ, ਉਹਨੂੰ ਗਰੀਬ ਲੋਕ ਵੀ ਖਾਂਦੇ ਆ ਤੇ ਉਹਨੂੰ ਕੋਆਪਰੇਟ ਘਰਾਣੇ ਵੀ ਖਾਂਦੇ ਆ। ਮੈਂ ਉਹਨਾਂ ਕੋਆਪਰੇਟ ਘਰਾਣਿਆਂ ਨੂੰ ਕਹਿੰਦਾ ਆ, ਤੁਸੀਂ ਸ਼ਰਮ ਕਰੋ। ਜੇ ਤੁਸੀਂ ਚਾਹੋ ਤੇ ਅੱਜ ਕਿਸਾਨ ਆਪਣੀ MSP ਲੈਣ ਦੇ ਲੈਣ ਦੇ ਹੱਕਦਾਰ ਬਣ ਸਕਦਾ ਆ। ਤੁਸੀਂ ਸਰਕਾਰਾਂ ਨੂੰ ਬਣਾਉਂਦੇ ਜੇ, ਤੁਸੀਂ ਆਪਣੇ ਕੋਲੋਂ ਉਹਨਾਂ ਨੂੰ ਰਿਸ਼ਵਤਾਂ ਦੇ ਕੇ ਵੱਡੇ ਵੱਡੇ ਐਮਪੀ ਬਣਾਉਂਦੇ ਜੇ, ਐਮਪੀ ਬਣਾ ਕੇ ਫਿਰ ਉਹਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਮੁੱਲ ਲੈਂਦੇ ਜੇ। ਇਸ ਕਰਕੇ ਸਾਨੂੰ ਸਰਕਾਰ ਤੋੜਨੀ ਵੀ ਬੜੀ ਔਖੀ ਹੁੰਦੀ ਆ, ਕਿਉਂਕਿ ਤੁਸੀਂ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਵਾਲੇ ਆ, ਇਹ ਕਰੋੜਾਂ ਰੁਪਈਆ ਦੇ ਕੇ ਆਪਣੇ ਐਮਪੀ ਬਣਾ ਲੈਂਦੇ ਆ। ਉੱਥੇ ਕਿਸਾਨ ਅੱਜ ਬਾਰਡਰਾਂ ਦੇ ਉੱਤੇ ਰੋਲ ਰਿਹਾ ਆ। ਉਹ ਕਿਸਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਇੱਥੇ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ। ਸਾਨੂੰ ਇੱਥੇ ਆਉਣ ਦੀ ਕੋਈ ਖੁਸ਼ੀ ਨਹੀਂ ਸੀ। ਅਸੀਂ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਨੂੰ ਜਾ ਰਹੇ ਹਾਂ। 13 ਫਰਵਰੀ ਨੂੰ ਜਦੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣਾ ਜਥਾ ਲੈ ਕੇ ਦਿੱਲੀ ਨੂੰ ਪਹੁੰਚ ਰਹੇ ਸਨ ਤੇ ਸਰਕਾਰ ਨੇ ਖਨੌਰੀ ਬਾਰਡਰ ਦੇ ਉੱਤੇ ਆਣ ਕੇ ਵੱਡੇ ਵੱਡੇ ਇੱਥੇ ਟੈਂਕਰ ਖਿਲਾਰ ਦਿੱਤੇ, ਇੱਥੇ ਵੱਡੀ ਵੱਡੀਆਂ ਕੰਧਾਂ ਕਰ ਦਿੱਤੀਆਂ, ਵੱਡੇ ਵੱਡੇ ਕਿੱਲ ਠੋਕ ਦਿੱਤੇ ਤੇ ਅਗਾੜੀ ਆਰਐਸਐਸ ਦੇ ਬੰਦੇ ਨੇ ਆ ਕੇ ਅਗਾੜੀ ਖਿਲਾਰ ਦਿੱਤੇ, ਜਿਸ ਦੇ ਵਿੱਚ ਸਾਡਾ ਜੋ ਨੌਜਵਾਨ ਸ਼ੁਭਕਰਨਦੀਪ ਬੱਲੋ, ਜਿਸ ਨੂੰ ਕਿਸਾਨ ਆਗੂ ਨੂੰ ਇਸ ਆਰਐਸਐਸ ਦੇ ਬੰਦਿਆਂ ਨੇ ਗੋਲੀ ਮਾਰ ਕੇ ਸਰਕਾਰ ਨੇ ਮਰਵਾ ਦਿੱਤਾ। ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਸੋਚ ਕਰ ਲਈ ਵੀ ਅਸੀਂ ਸ਼ਾਂਤਮਈ ਧਰਨਾ ਇੱਥੇ ਲਾਵਾਂਗੇ। ਤੇ ਕਿਉਂ ਜਿਹੜੇ ਭੜਕਾਊ ਲੋਕ ਆਏ ਸਨ, ਜਿਹੜੇ ਕੋਈ ਸਾਡੇ ਕਿਸਾਨ ਆਗੂ ਵੀ ਆਏ ਹਨ, ਉਹ ਕਹਿੰਦੇ ਸਨ ਡੱਲੇਵਾਲ ਨੇ ਲੋਕਾਂ ਦੇ ਪੁੱਤ ਮਰਵਾ ਦਿੱਤਾ ਆ। ਪਰ ਡੱਲੇਵਾਲ ਨੇ ਅੱਜ ਨਵੀਂ ਸੋਚ ਕੀਤੀ, ਸ਼ਾਂਤਮਈ ਧਰਨੇ ਦੇ ਨਾਲ ਬੈਠਾ ਹੋਇਆ। ਜਦੋਂ ਅੱਗੇ ਹੁਣ ਸਰਕਾਰ ਦੇ ਨਾਲ ਗੱਲਬਾਤ ਚੱਲੀ ਤਾਂ ਇਹਨਾਂ ਨੇ ਫਿਰ ਸਾਨੂੰ ਗਾੜੀ ਜਾਣ ਤੋਂ ਰੋਕ ਦਿੱਤਾ, ਜਿਹਦੇ ਵਿੱਚ ਇਹਨਾਂ ਆਖਿਆ ਵੀ ਪੈਦਲ ਤੁਰ ਕੇ ਜਾ ਸਕਦੇ ਆ। ਤੇ ਸਾਡੇ ਕਿਸਾਨ ਪੈਦਲ ਤੁਰ ਕੇ ਦਿੱਲੀ ਨੂੰ ਰਵਾਨਾ ਹੋਏ ਤਾਂ ਇਹਨਾਂ ਨੇ ਹੁਣ ਫਿਰ ਆਂਸੂ ਗੋਲੇ ਮਾਰ ਕੇ, ਡਾਂਗਾਂ ਮਾਰ ਮਾਰ ਕੇ, ਉਹਨਾਂ ਨੂੰ ਵੱਟ ਮਾਰ ਮਾਰ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ, ਫੱਟੜ ਕਰ ਦਿੱਤਾ। ਭਰਾਓ, ਇਸ ਕਰਕੇ ਸਰਦਾਰ ਜਗਜੀਤ ਸਿੰਘ ਜੀ 26 ਤਰੀਕ ਤੋਂ ਮਰਨ ਵਰਤ ਤੇ ਬਹਿ ਗਏ ਆ ਕਿ ਮੈਂ ਆਪਣੀ ਜ਼ਿੰਦਗੀ ਇਸ ਕੌਮ ਦੇ ਲੇਖੇ, ਇਹਨਾਂ ਕਿਸਾਨਾਂ ਦੇ ਲੇਖੇ ਆਪਣੀ ਜਾਨ ਕੁਰਬਾਨ ਕਰ ਦੇਵਾਂਗਾ। ਪਰ ਸਰਕਾਰ ਨੂੰ ਸ਼ਰਮ ਚਾਹੀਦੀ ਆ, ਜੇ ਐਡਾ ਵੱਡਾ ਆਗੂ ਸਾਡੇ ਨੂੰ ਕੁਝ ਹੋ ਗਿਆ ਤੇ ਅਸੀਂ ਕੋਈ ਜਗ੍ਹਾ ਨਹੀਂ ਛੱਡਾਂਗੇ ਜਿੱਥੇ ਅਸੀਂ ਰੋਡ ਜਾਮ ਨਹੀਂ ਕਰਾਂਗੇ, ਟ੍ਰੇਨਾਂ ਰੋਕਾਂਗੇ। ਫਿਰ ਅਸੀਂ ਇਹਨਾਂ ਦੇ ਜਿਹੜੇ ਆਗੂ ਆ ਬੀਜੇਪੀ ਦੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ, ਉਹਨਾਂ ਦੇ ਬੂਹਿਆਂ ਦੇ ਅਗਾੜੀ ਧਰਨੇ ਲਾ ਕੇ ਬਾਹਰ ਨਹੀਂ ਜਾ, ਇਹਨਾਂ ਨੂੰ ਮੀਟਿੰਗ ਨਹੀਂ ਕਰਨ ਦੇਵਾਂਗੇ ਕੋਈ, ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਮੱਤ ਦੇਵਾਂਗੇ।
ਇਹ ਤੁਸੀਂ ਦੇਖੋ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਕਿਸਾਨ ਨੇ ਕਿੱਡੇ ਸੋਹਣੇ ਤਰੀਕੇ ਨਾਲ ਜਿਹੜੀ ਚੈਨ ਚੱਲਦੀ ਆ ਵੀ ਕਿਸਾਨ, ਮਜ਼ਦੂਰ, ਇਹ ਸਾਨੂੰ ਉੱਪਰ ਆਉਂਦਾ ਤੇ ਇਹ ਅੰਨ ਕਿੰਨਾ ਕਿੰਨਾ ਦੇ ਪੇਟ ਦੇ ਵਿੱਚ ਜਾਂਦਾ ਗਾ। ਉਹ ਇੱਕ ਛੋਟੀ ਜਿਹੀ ਗੱਲ ਦੇ ਵਿੱਚ ਇੱਕ ਬੜਾ ਵੱਡਾ ਸੁਨੇਹਾ ਇਹਨਾਂ ਨੇ ਦਿੱਤਾ ਵੀ ਕਿਸ ਤਰ੍ਹਾਂ ਰਲ ਮਿਲ ਕੇ ਜਿਹੜਾ ਇੱਕ ਕਿਸਾਨ, ਜਿਹਨੂੰ ਰੀੜ੍ਹ ਦੀ ਹੱਡੀ ਕਹੀ ਜਾਂਦਾ ਦੇਸ਼ ਦੀ, ਉਹ ਕਿਉਂ ਕਿਹਾ ਜਾਂਦਾ, ਇਹਨਾਂ ਨੇ ਬੜਾ ਇਹ ਵਿਸਤਾਰਪੂਰਵਕ ਤਰੀਕੇ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ। ਤੇ ਇਹਨਾਂ ਨੇ ਸਰਕਾਰ ਅੱਗੇ ਮੰਗ ਵੀ ਰੱਖੀ ਆ ਵੀ ਜਿਹੜੇ ਕਿਸਾਨ ਇੰਨੀ ਠੰਡ ਦੇ ਵਿੱਚ ਇਸ ਟਾਈਮ ਬੈਠੇ ਰੋਟੀ ਪਕਾ ਰਹੇ ਆ, ਤੇ ਆਪਣੀ ਹੱਕੀ ਮੰਗਾਂ ਲਈ ਬੈਠੇ ਆ, ਉਹ ਜਿਹੜੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ। ਧੰਨਵਾਦ।